ਸਾਰਿਆਂ ਨੂੰ ਜੇਐਨਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਲੂ ਦੀ ਸਮਾਈਲੀ। ਆ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ ਤੇ ਕਰੰਚ ਕਰੰਚ ਕਰਦੀਆਂ, ਐ ਕਰੰਚ ਕਰੰਚ ਕਰਦੀਆਂ ਪਈਆਂ ਆ। ਤੇ ਨਾਲ ਹੀ ਆਪਾਂ ਰਿੰਗਸ ਵੀ ਬਣਾਏ ਆ ਆਲੂ ਦੇ ਗੋਲ ਕਰਕੇ। ਚਲੋ ਦੇਖਦੇ ਆਪਾਂ ਕਿਸ ਤਰ੍ਹਾਂ ਬਣਾਏ ਆ। ਚਲੋ ਆਪਾਂ ਵੀ ਬਣਾਣੇ ਆ ਤੇ ਨਾਲੇ ਖਾਣੇ ਆ। ਅੱਜ ਸੰਡੇ ਹੀ ਤੇ ਅੱਜ ਸੰਡੇ ਸਪੈਸ਼ਲ ਸਮਾਈਲੀ। ਅੱਜ ਆਪਾਂ ਬਣਾਵਾਂਗੇ ਆਲੂ ਦੀ ਸਮਾਈਲੀ। ਬਾਜ਼ਾਰ ਵਾਲੀਆਂ ਤੁਸੀਂ ਕਈ ਵਾਰੀ ਖਾਧੀਆਂ ਹੋਣੀਆਂ ਤੇ ਅੱਜ ਆਪਾਂ ਹੋਮਮੇਡ ਬਣਾ ਕੇ ਖਾਵਾਂਗੇ। ਤੇ NEERA ਆਲੂ ਛਿਲਦੀ ਪਈ ਆ, ਜੀਵਾ ਵੀ ਆਲੂ ਛਿਲਦੀ ਪਈ ਆ। ਕਹਿੰਦੇ ਅਸੀਂ ਸਮਾਈਲੀ ਖਾਣੀ ਆ ਤੇ ਆਲੂ ਬਹੁਤ ਹੀ ਗਰਮ ਆ ਤੇ ਮੈਂ ਥੋੜੇ ਜਿਹੇ ਹੁਣ ਪੱਖੇ ਥੱਲੇ ਰੱਖ ਕੇ ਇਹਨਾਂ ਨੂੰ ਆਪਾਂ ਠੰਡਾ ਕਰਦੇ ਆ। ਮੈਸ਼ਰ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਪਲੇਨ ਕਰ ਲੈਣੇ ਆਲੂਆਂ ਨੂੰ। ਆਪਾਂ ਚੰਗੀ ਤਰ੍ਹਾਂ ਇਹਨੂੰ ਕਰ ਲੈਣਾ, ਜਿਹੜਾ ਇੱਕ ਵੀ ਪੀਸ ਆਲੂ ਦਾ ਛੋਟਾ ਜਿਹਾ ਟੁਕੜਾ ਵੀ ਨਾ ਰਹਿ ਜੇ। ਤੇ ਬਾਕੀ ਆਪਾਂ ਇਹਨੂੰ ਹੱਥਾਂ ਨਾਲ ਮੈਸ਼ ਕਰ ਲੈਣਾ। 2 ਚਮਚ ਆਪਾਂ ਕੌਰਨਫਲੋਰ ਪਾਵਾਂਗੇ, 1 ਚਮਚ ਆਪਾਂ ਚੌਲਾਂ ਦਾ ਆਟਾ ਪਾਵਾਂਗੇ, ਨਾਲ ਹੀ ਆਪਾਂ ਇੱਕ ਚਿਲੀ ਫਲੇਕਸ ਪਾਵਾਂਗੇ, ਔਰਗੈਨੋ ਵੀ ਪਾਵਾਂਗੇ ਆਪਾਂ, ਸਵਾਦ ਅਨੁਸਾਰ ਨਮਕ, ਥੋੜੀ ਜਿਹੀ ਲਾਲ ਮਿਰਚ ਤੇ ਥੋੜਾ ਚੁਟਕੀ ਕੁ ਹਲਦੀ ਵੀ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਦੇ ਸਾਰਿਆਂ ਨੂੰ। ਆਪਣਾ ਆਟਾ ਬਣ ਕੇ ਤਿਆਰ ਹੋ ਗਿਆ ਆ। ਆ ਵੇਖੋ, ਆਪਣਾ ਆਟਾ ਬਣ ਕੇ ਤਿਆਰ ਹੋ ਗਿਆ, ਕਿੰਨਾ ਵਧੀਆ ਗੋਲ ਤਿਆਰ ਹੋਇਆ। ਵੇਖ ਲਓ, ਇੱਕ ਵੀ ਲਮਸ ਵਿੱਚ ਇੱਕ ਵੀ ਆਲੂ ਦਾ ਪੀਸ ਨਹੀਂ ਹੈਗਾ। ਹੁਣ ਆਪਾਂ ਥੋੜਾ ਜਿਹਾ ਘਿਓ ਲਾਉਣਾ ਆਪਣੇ ਹੱਥਾਂ ਤੇ, ਤੇ ਤੁਸੀਂ ਚੱਕਲੇ ਤੇ ਵੇਲ ਵੀ ਸਕਦੇ ਜੋ, ਜੇ ਇਸ ਤਰ੍ਹਾਂ ਹੀ ਬਣਾਉਣੀ ਹੈ ਤੇ ਇਸ ਤਰ੍ਹਾਂ ਵੀ ਆਪਾਂ ਬਣਾ ਸਕਦੇ ਹਾਂ। ਪੀਸ ਬਣਾ ਲਿਆ ਤੇ ਇਹਦੇ ਵਿੱਚ ਇਸ ਤਰ੍ਹਾਂ ਹੀ ਆਪਾਂ ਤੇ ਨਾਲ ਚਮਚੇ ਨਾਲ ਸਮਾਈਲੀ ਬਣਾਵਾਂਗੇ। ਇਸੇ ਤਰੀਕੇ ਨਾਲ ਆਪਾਂ ਇਦਾਂ ਸਾਰੇ ਬਣਾ ਲਾਂਗੇ। ਤੇ ਇੱਕ ਮੈਂ ਹੋਰ ਇਸੇ ਆਟੇ ਦਾ ਮੈਂ ਬਣਾਉਣਾ ਦੱਸੂਗੀ, ਪਿਆਜ਼ਾਂ ਵਾਂਗੂ ਗੋਲ ਰਿੰਗ ਵੀ ਵਾਲਾ, ਉਹ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਆ। ਦੂਸਰੇ ਪਾਸੇ ਮੈਂ ਤੇਲ ਗਰਮ ਕਰਨ ਨੂੰ ਰੱਖਿਆ ਹੋਇਆ ਆ ਤੇ ਨਾਲ ਹੀ ਆਪਾਂ ਵਿੱਚ ਫਿਰ ਪਾ ਦੇਵਾਂਗੇ। ਬਣ ਕੇ ਤਿਆਰ ਹੋਏ ਆ ਆਪਣੀਆਂ ਸਮਾਈਲੀਆਂ। ਗਰਮ ਹੋ ਗਈ, ਹੁਣ ਆਪਾਂ ਇੱਕ ਇੱਕ ਕਰਕੇ ਸਮਾਈਲੀ ਪਾਵਾਂਗੇ।
ਇਹ ਬਹੁਤ ਹੀ ਕ੍ਰਿਸਪੀ ਬਣ ਕੇ ਆਪਣੀਆਂ ਤਿਆਰ ਹੋਣਗੀਆਂ। ਆਹ ਦੇਖੋ, ਆਪਾਂ ਮੱਠੀ ਸੇਕ ਤੇ ਬਣਾਉਣੇ ਪਏ ਸਮਾਈਲੀ। ਇੱਕ ਵਾਰੀ ਤੇਲ ਗਰਮ ਹੋ ਜਾਏਗਾ, ਬਾਅਦ ਚ ਆਪਾਂ ਮੱਠੀ ਮੀਡੀਅਮ ਸਾਈਜ਼ ਆਪਾਂ ਪਕਾਉਣਾ ਇਹਨਾਂ ਨੂੰ, ਤੇ ਫਿਰ ਇਹਦੀ ਇਹ ਕਰੰਚੀ ਕਰੰਚੀ ਬਣਨਗੀਆਂ। ਅੱਜ ਸੰਡੇ ਸੀ, ਇਸ ਕਰਕੇ ਬੱਚਿਆਂ ਦੀ ਡਿਮਾਂਡ ਸੀ ਕਿ ਮੰਮਾ ਕੁਛ ਨਾ ਕੁਛ ਖਾਣਾ ਆ ਤੇ ਸਮਾਈਲੀ ਖਾਣੀ। ਮੈਂ ਚਲੋ ਤੁਹਾਨੂੰ ਅੱਜ ਘਰੇ ਬਣਾ ਕੇ ਤੁਹਾਨੂੰ ਟੇਸਟ ਕਰਵਾਉਣੀ ਆ ਸਮਾਈਲੀ। ਆਹ ਦੇਖੋ, ਆਪਣੀ ਸਮਾਈਲੀ ਬਣ ਕੇ ਤਿਆਰ ਹੋ ਗਈ ਆ। ਪਹਿਲਾ ਬੈਚ ਵੀ ਹੋ ਗਿਆ ਤੇ ਦੂਸਰਾ ਬੈਚ ਵੀ ਪਾਇਆ ਸੀ। ਤੇ ਨਾਲ ਹੀ ਆ ਮੈਂ ਗੋਲ ਰਿੰਗ ਵੀ ਬਣਾਈ ਹੋਈ ਆ ਤੇ ਇਹ ਵੀ ਵਿੱਚ ਪਾਵਾਂਗੇ ਆਪਾਂ। ਇਹ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਇਸ ਤਰ੍ਹਾਂ ਆਪਾਂ ਗੋਲ ਕਰ ਲੈਣਾ ਤੇ ਇੱਥੋਂ ਆਪਾਂ ਫਿਰ ਆਪਾਂ ਇਹਨੂੰ ਦੋਵਾਂ ਨੂੰ ਮਿਲਾ ਲੈਣਾ ਤੇ ਆਪਣੇ ਗੋਲ ਰਿੰਗਸ ਬਣ ਕੇ ਤਿਆਰ ਹੋ ਜਾਣੇ ਆ, ਜਿਸ ਤਰ੍ਹਾਂ ਕਿ ਆਪਣੇ ਆ ਬਣ ਕੇ ਤਿਆਰ ਹੋਏ ਆ। ਵੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਲੱਗਦੇ ਨਹੀਂ ਪਏ ਕਿ ਆਲੂ ਦੇ ਆ, ਐਂ ਲੱਗਦਾ ਵੀ ਜਿਵੇਂ ਪਿਆਜ਼ਾਂ ਦੇ ਵਿੱਚ ਵੇਸਣ ਦਾ ਪਾਏ ਹੋਣ। ਵੇਖੋ ਕਿੱਡੇ ਸੋਹਣੇ ਬਣ ਕੇ ਤਿਆਰ ਹੋਏ ਆਪਣੇ ਰਿੰਗਸ। ਹੁਣ ਇਸੇ ਤਰ੍ਹਾਂ ਆਪਾਂ ਅਗਲਾ ਬੈਚ ਵੀ ਕਰ ਲਵਾਂਗੇ ਤਿਆਰ। ਦੇਖੋ ਕਿੱਡੇ ਸੋਹਣੇ ਆਪਣੇ ਬਣ ਕੇ ਤਿਆਰ ਹੋਏ ਆ। ਤੇ ਨਾਲ ਹੀ ਲੰਮੇ ਲੰਮੇ ਇੱਕ ਚੱਕਲੇ 'ਚ ਵੇਲ ਲਿਆ ਸੀ ਰੋਟੀ ਵਾਂਗੂ, ਤੇ ਉਹਨੂੰ ਟੁਕੜੇ ਕਰ ਲਏ ਸੀ ਤੇ ਇਹ ਵੀ ਬਹੁਤ ਸੋਹਣੇ ਬਣ ਕੇ ਤਿਆਰ ਹੋਏ ਆ। ਆਵਾਜ਼ ਆ ਰਹੀ ਹੈ, ਬਹੁਤ ਵਧੀਆ ਕਰੰਚੀ ਕਰੰਚੀ ਬਣ ਕੇ ਤਿਆਰ ਹੋਏ ਆ। ਤੇ ਆ ਬੇਟੀਆਂ ਮੇਰੀਆਂ ਨੇ ਦਿਲ ਬਣਾ ਤਿਆ ਨਾਲ, ਵੇਖੋ ਕਿੰਨਾ ਪਿਆਰਾ ਬਣ ਕੇ ਤਿਆਰ ਹੋਇਆ ਆਲੂ ਦਾ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਪਲੀਜ਼ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।